ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 627 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪਰਮੇਸ਼ਰ ਦਿੱਤਾ ਬੰਨਾ। ਸਾਹਿਬ ਕਹਿੰਦੇ ਉਸ ਪਰਮਾਤਮਾ ਨੇ ਮੇਰੇ ਦੁੱਖਾਂ ਦੇ ਅੱਗੇ ਬੰਨ੍ਹ ਪਾ ਦਿੱਤਾ। ਦੁੱਖ ਰੋਗ ਕਾ ਡੇਰਾ ਭੰਨਾ। ਜਿਹੜੇ ਮੇਰੇ ਮਨ ਦੇ ਉੱਤੇ ਪੰਜਾਂ ਵਿਕਾਰਾਂ ਨੇ ਦੁੱਖਾਂ ਦਾ ਘਰ ਬਣਾਇਆ ਹੋਇਆ ਸੀ, ਉਸ ਪਰਮਾਤਮਾ ਨੇ ਉਸ ਆਪਣੇ ਗਿਆਨ ਰੂਪੀ ਹਨੇਰੇ ਦੇ ਨਾਲ ਉਸ ਘਰ ਨੂੰ ਤੋੜ ਦਿੱਤਾ। ਆਨੰਦ ਕਰੈ ਨਰ ਨਾਰੀ। ਹਰ ਇੱਕ ਗੁਰਮੁਖ ਪਿਆਰਾ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਆਨੰਦ ਵਿੱਚ ਰਹਿੰਦਾ ਹੈ। ਹਰ ਹਰ ਪ੍ਰਭ ਕਿਰਪਾ ਧਾਰੀ, ਉਹ ਪਰਮਾਤਮਾ ਹੀ ਕਿਰਪਾ ਕਰਦਾ ਹੈ, ਨਾਮ ਦੀ ਦਾਤ ਮਿਲਦੀ ਹੈ। ਸੰਤੋ ਸੁਖ ਹੋਆ ਸਭ ਥਾਈ। ਐ ਗੁਰਮੁਖ ਪਿਆਰਿਓ, ਜਿਹੜਾ ਮਨੁੱਖ ਉਸ ਪਰਮਾਤਮਾ ਦੀ ਰਜ਼ਾ ਵਿੱਚ ਨਾਮ ਵਿੱਚ ਜੁੜਿਆ ਰਹਿੰਦਾ ਹੈ, ਉਹ ਹਰ ਥਾਂ ਉਸ ਨੂੰ ਮਨ ਕਰਕੇ ਸੁੱਖ ਮਿਲਦਾ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ। ਉਹ ਪਰਮਾਤਮਾ ਜਿਹੜਾ ਪੂਰਨ ਹੈ, ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਉਹ ਅਕਾਲ ਪੁਰਖ ਇੱਕ ਹੈ। ਰਹਾਉ ਧੁਰ ਕੀ ਬਾਣੀ ਆਈ। ਧੁਰ ਤੋਂ ਆਇਆ ਬਾਣੀ ਦੇ ਰੂਪ ਦੇ ਵਿੱਚ ਜਿਹੜਾ ਸੁਨੇਹਾ ਹੈ, ਤਿਨ ਸਗਲੀ ਚਿੰਤ ਮਿਟਾਈ, ਉਹਨੇ ਮੇਰੇ ਮਨ ਦੀ ਸਾਰੀ ਚਿੰਤਾ ਖਤਮ ਕਰ ਦਿੱਤੀ। ਦਇਆਲ ਪੁਰਖ ਮਿਹਰਬਾਨਾ, ਉਹ ਪਰਮਾਤਮਾ ਦਿਆਲੂ ਹੈ ਅਤੇ ਸਾਰਿਆਂ ਦੇ ਉੱਤੇ ਮਿਹਰਬਾਨ ਹੈ। ਹਰਿ ਨਾਨਕ ਸਾਚ ਵਖਾਨਾ। ਦਾਸ ਨਾਨਕ ਆਖਦਾ ਹੈ ਕਿ ਦਾਸ ਨਾਨਕ ਨੇ ਉਸ ਪਰਮਾਤਮਾ ਨੂੰ ਸੱਚ ਦੇਖਿਆ ਤੇ ਸੱਚ ਸੁਣਿਆ ਤੇ ਸੱਚ ਹੀ ਬੋਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।